ਬਾਈ ਕੀ ਹਾਲ ਚਾਲ ਹੈ ਵਿੱਕੀ?
ਹਾਂਜੀ ਸੇਖੋਂ, ਵਧੀਆ ਵਧੀਆ ਸੇਖੋਂ ਸਾਹਿਬ, ਕਰੀ ਜਾਂਦੇ, ਚੱਲੀ ਜਾਂਦਾ ਕੰਮ।
ਕਰੀ ਜਾਂਦੇ ਰਿਪੇਅਰਾਂ ਫਿਰ? ਅੱਜ ਕਿਹੜਾ ਡੈਕ ਕਰੀ ਜਾਂਦੇ ਬਾਈ ਸਹੀ?
ਇਹ ਆਪਾਂ ਸੇਲ ਕੀਤਾ ਸੀਗਾ ਦੋ ਹਜ਼ਾਰ ਬਾਈ ਚ ਕੀਤਾ ਸੀ ਸੇਲ, ਤੇ ਇਹ 'ਚ ਥੋੜ੍ਹੀ ਜਿਹੀ ਦਿੱਕਤ ਆ ਗਈ ਤੇ ਉਹਨਾਂ ਨੇ ਕੀ ਕੀਤਾ ਬਾਈ ਹੋਰਾਂ ਨੇ, ਕਸਟਮਰਾਂ ਨੇ ਪਿੰਡ ਵਿਖਾ ਲਿਆ, ਗੁਰੂ ਗੁਰੂ ਸਾਹਿਬ ਵਿਖਾ ਲਿਆ ਆਪਦੇ ਪਿੰਡ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨੇ ਕੀ ਕੀਤਾ, ਉਹਨੇ ਪੱਟ ਪੁੱਟ ਦਿੱਤਾ ਵਿਚਾਰੇ ਨੇ, ਸਾਂਭ ਸੁੰਭ ਜੋ ਉਹਨੂੰ ਆਇਆ ਨਹੀਂ। ਹੁਣ ਅੱਜ ਬਾਈ ਹੋਰੀ ਆਪਣੇ ਕੋਲੇ ਲੈ ਕੇ ਆਏ ਆ ਤੇ ਇਹਨਾਂ ਦਾ ਕਰਕੇ ਦਿੰਦੇ ਆਪਾਂ ਸਾਰਾ ਕੰਮ ਓਕੇ ਬਿਲਕੁਲ।
ਠੀਕ ਹੈ। ਆਪਣੇ ਨਵੇਂ ਮਿਲ ਜਾਂਦੇ ਡੈਕ ਬਾਈ ਜੀ?
ਹਾਂਜੀ ਹਾਂਜੀ, ਨਵੇਂ ਵਾਧੂ ਬਾਰਾਂ ਇੰਚੀ, ਪੰਦਰਾਂ ਇੰਚੀ, ਅਠਾਰਾਂ ਇੰਚੀ ਸਾਰੇ ਆਪਣੇ ਕੋਲ ਤਿਆਰ ਹੁੰਦੇ ਆ। ਐਂਪ ਵੀ, ਬੇਸਾਂ ਵੀ, ਸਾਰਾ ਸਮਾਨ ਆਪਣੇ ਕੋਲ ਆਪਦਾ ਹੁੰਦਾ ਤਿਆਰ।
ਬੇਸਾਂ ਬਈ ਆ। ਠੀਕ ਹੈ ਜੀ।
ਬੇਸਾਂ ਵੀ ਰਿਪੇਅਰ ਆਪਾਂ ਖੁਦ ਕਰੀ ਦੀਆਂ, ਬੇਸਾਂ ਬਣਾਈ ਦੀਆਂ ਵੀ ਆਪ ਆ, ਸੈੱਟ ਵੀ ਆਪ ਤਿਆਰ ਕਰੀਦੇ ਆ।
ਠੀਕ ਹੈ ਜੀ।
ਕੋਈ ਵੀ ਰੈਡੀਮੇਡ ਸਮਾਨ ਨਹੀਂ ਯੂਜ਼ ਕੀਤਾ ਆਪਾਂ ਅਜੇ ਤੱਕ।
ਪੂਰਾ ਮਤਲਬ ਕੰਪਨੀ ਦਾ ਵਧੀਆ ਕਰਦੇ ਆ।
ਹਾਂ, ਸਾਰਾ ਸਪੇਅਰ ਪਾਰਟ ਆਪਣਾ ਬ੍ਰਾਂਡਡ ਹੋਊਗਾ, ਕਿੱਟ ਆਪਣੀ ਆਪਦੀ ਡਿਜ਼ਾਈਨ ਹੋਊਗੀ ਤੇ ਸਾਰੇ ਸੈੱਟ ਆਪਣੇ ਰਿਪੇਅਰੇਬਲ ਹੁੰਦੇ ਆ। ਹੁਣ ਆਹ ਦੇਖੋ, ਦੋ ਹਜ਼ਾਰ ਬਾਈ ਦਾ ਸੈੱਟ ਲੱਗਿਆ ਹੋਇਆ, ਇੱਕ ਸੱਤ ਦੋ ਹਜ਼ਾਰ ਬਾਈ, ਤੇ ਅੱਜ ਵੀ ਸੈੱਟ ਦੀ ਕੰਡੀਸ਼ਨ ਵੇਖ ਲੈ, ਕੰਡੀਸ਼ਨ ਪੂਰੀ ਸਾਫ਼ ਪਈ ਹੈ।
ਠੀਕ ਹੈ ਜੀ। ਹਾਂਜੀ ਬਾਈ, ਹੁਣ ਕੀ ਖੋਲ ਲਿਆ?
ਇਹ ਬਾਈ ਜੀ ਫਰੰਟ ਬੋਰਡ ਹੁੰਦਾ, ਬੀਟੀ ਕਹਿੰਦੇ ਇਹਨੂੰ ਸੈੱਟ ਦੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਵੀ ਦਿੱਕਤ ਸੀਗੀ, ਜਿਵੇਂ ਉਹਨਾਂ ਤੁਹਾਨੂੰ ਦੱਸਿਆ ਬਾਈ ਹੋਰਾਂ ਨੇ ਪਿੰਡ ਵਿਖਾਇਆ ਡੈਕ, ਉਹਨੇ ਕੀ ਕੀਤਾ ਯੂ ਐਸ ਬੀ ਕਾਰਡ ਵਗੈਰਾ ਦੇਸੀ ਪਾ ਲਿਆ ਉਹਨਾਂ, ਟੋਨਾਂ ਵਾ ਟੋਨ ਵਗੈਰਾ ਸਾਰੀਆਂ ਦੇਸੀ ਪਾ ਲਈਆਂ, ਠੀਕ ਹੈ। ਸੇਮ ਨੰਬਰ ਦੀਆਂ ਯੂਜ਼ ਕੀਤੀਆਂ, ਜਿਹੜਾ ਇੱਥੇ ਨੰਬਰ ਲੱਗਣਾ ਉਹ ਹੋਰ ਆ, ਇੱਥੇ ਲੱਗਣ ਵਾਲਾ ਹੋਰ ਆ। ਆਪਾਂ ਐਲਕੌਨ ਬ੍ਰਾਂਡ ਦੀਆਂ ਹੀ ਯੂਜ਼ ਕਰਦੇ ਆ।
ਠੀਕ ਹੈ ਬਾਈ।
ਦੇਖੋ, ਸਾਰਿਆਂ ਨਾਲੋਂ ਬੈਸਟ ਬ੍ਰਾਂਡ ਆ ਐਲਕੌਨ, ਆਪਾਂ ਇਸੇ ਦੇ ਟੋਨ ਯੂਜ਼ ਕਰੀਦੀ ਹੈ।
ਠੀਕ ਹੈ ਬਾਈ।
ਇਹਦੀ ਕੁਆਲਿਟੀ ਚੈੱਕ ਕਰੋ ਤੁਸੀਂ, ਇਹਦੀ ਫਿਨਿਸ਼ਿੰਗ ਦੇਖੋ, ਇਹਨੂੰ ਗੇੜ ਕੇ ਦੇਖੋ ਹੱਥ ਨਾਲ, ਕਿੱਡੀ ਵਧੀਆ ਫਿਨਿਸ਼ਿੰਗ ਇਹਦੀ, ਤੇ ਇਹਦੀ ਫਿਨਿਸ਼ਿੰਗ ਦੇਖੋ। ਜਿੰਨਾ ਸਸਤਾ ਸਮਾਨ ਲੱਗੂ ਉਨੀ ਰਿਪੇਅਰ ਵੱਧ ਨਿਕਲੂਗੀ, ਜਿੰਨਾ ਵਧੀਆ ਲੱਗੂ ਸਮਾਨ ਉਨੀ ਰਿਪੇਅਰ ਸੈੱਟ ਨੇ ਘੱਟ ਕੱਢਣੀ ਹੈ।
ਹਾਂਜੀ, ਇਹ ਤਾਂ ਹੈ ਬਾਈ। ਉਹ ਕਹਾਵਤਾਂ ਵਾਂਗੂ ਵੀ ਸਸਤਾ ਲਵੇ ਵਾਰ-ਵਾਰ ਤੇ ਮਹਿੰਗਾ ਲਵੇ ਇੱਕ ਵਾਰ, ਹਨਾ?
ਹੂੰ ਤੇ ਮਹਿੰਗਾ ਹੋਵੇ ਇੱਕ ਵਾਰ, ਹਾਂ ਬਸ ਆਵੇ ਚੰਗਾ ਸਮਾਨ ਬ੍ਰਾਂਡਡ ਪਾਇਆ ਹੋਵੇ, ਸੈੱਟ ਛੇਤੀ ਖਰਾਬ ਹੀ ਨਹੀਂ ਹੁੰਦਾ।
ਉਹ ਗੱਲ ਆ ਵੀ ਕੇਰਾਂ ਪੈਸੇ ਲਾਏ ਹੋਣ ਵੀ ਬੇਫਿਕਰੀ ਆ ਫਿਰ। ਹਾਂਜੀ। ਹਾਂਜੀ।
ਆਪਾਂ ਰਿਪੇਅਰ 'ਚ ਵੀ ਤਾਂ ਹੀ ਉਹ ਬ੍ਰਾਂਡਡ ਸਮਾਨ ਹੀ ਯੂਜ਼ ਕਰੀਦਾ, ਤਾਂ ਹੀ ਆਪਣੇ ਕੋਲ ਬੰਦੇ ਦੂਰੋਂ ਚੱਲ ਕੇ ਆਉਂਦੇ ਆ।
ਕੀ ਹੋ ਗਿਆ ਰਿਪੇਅਰ?
ਹਾਂਜੀ ਹਾਂਜੀ, ਹੋ ਗਿਆ ਜੀ, ਹੋ ਗਿਆ, ਬਸ ਕੱਲਾ ਪੱਖਾ ਹੀ ਰਹਿ ਗਿਆ ਕੱਲਾ ਬਸ।
ਵਿਖਾਓ ਫਿਰ ਚਲਾ ਕੇ। ਠੀਕ ਹੈ ਜੀ, ਠੀਕ ਹੈ, ਚਲਾਓ ਕੇਰਾਂ।
ਹਾਂ, ਆਹ ਕਰੋ ਚੈੱਕ।
ਇਹੀ ਡੈਕ ਆ ਬਾਈ ਕਿ ਹੋਰ ਆ?
ਉਹੀ ਉਹੀ ਆ, ਉਹੀ ਆ, ਉਹ ਉਹੀ ਆ, ਉਹੀ ਆ।
ਮੈਨੂੰ ਤਾਂ ਲੱਗਦਾ ਹੋਰ ਲੱਗਦਾ ਯਾਰ।
ਤਰੀਕ ਚੈੱਕ ਕਰੋ, ਉਹੀ ਆਪਣਾ, ਉਹੀ ਸੈੱਟ ਆ, ਉਹੀ ਸਾਰਾ ਕੁਝ ਆ। ਸਾਰਾ ਰੀਨਲ ਆਪਾਂ ਓਕੇ ਕਰਤਾ।
ਮੈਂ ਕਹਿਣਾ ਪੂਰੀ ਇਹ ਡਰਿਲ ਡਰੁਲ ਹਿੱਲਣ ਲਾਤੀ ਤੂੰ ਤਾਂ।
ਬਸ ਬਾਈ ਹੋਰਾਂ ਨੂੰ ਆਪਾਂ ਕਰਕੇ ਦਿੰਨੇ ਫਿੱਟ ਟਰੈਕਟਰ ਤੇ, ਓਕੇ ਕਰਕੇ ਦਿੰਨੇ ਆ, ਆਵਾਜ਼ ਬਣਾ ਕੇ ਦਿੰਨੇ। ਬਾਈ ਦੂਰੋਂ ਬਹੁਤ ਆਏ ਆਪਣੇ ਕੋਲੇ, ਗੁਰੂ ਸਾਹਿਬ ਤੋਂ ਆਏ ਆ।
ਠੀਕ ਹੈ ਜੀ।
ਠੀਕ ਆ ਵੀਰੇ, ਹੈ
ਬਹੁਤ ਵਧੀਆ ਵੀਰੇ, ਮੈਂ ਨਾ ਐਂਡ ਕਰਾਤਾ ਐਂਡ।
ਕਿੱਥੇ ਵਿਖਾਏ ਪਹਿਲਾਂ?
ਅਸੀਂ ਵੀਰੇ ਪੰਜੇ ਕਾ ਵਿਖਾਇਆ ਸੀ ਸ਼ੇਰੂ ਇਲੈਕਟ੍ਰੋਨਿਕ, ਤੇ ਉਹਦੇ ਕੋਲ ਕੰਮ ਸੂਤ ਨਹੀਂ ਆਇਆ।
ਅੱਛਾ ਅੱਛਾ, ਨਹੀਂ ਇਹ ਨਾ ਸੈੱਟ ਆਪਣੇ ਬਣੇ ਆਪਣੇ ਕੋਲੇ ਹੀ ਲਿਆਇਆ ਕਰੋ।
ਹਾਂਜੀ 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 ਬਹੁਤ ਹਾਂਜੀ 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 ਹਾਂ ਹਾਂਜੀ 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 ਹਾਂਜੀ
ਹਾਂ, ਇੱਕ ਤਾਂ ਆਪਣੇ ਕੋਲੇ ਸਿੱਧੇ ਆਇਆਂ ਦਾ ਫਾਇਦਾ ਇਹ ਆ ਵੀ ਜਿੰਨਾ ਨੁਕਸ ਆ ਆਪਾਂ ਉਨੇ ਹੀ ਪੈਸੇ ਲਵਾਂਗੇ। ਉਹ ਜਦੋਂ ਆਪਾਂ ਪਾਸੇ ਵਿਖਾ ਦਿੰਦੇ ਉਦੋਂ ਨੁਕਸਾਨ ਵੱਧ ਜਾਂਦਾ।
ਹਾਂਜੀ, ਵੱਧ ਜਾਂਦਾ ਜੀ, ਵੱਧ ਜਾਂਦਾ।
ਆਪਾਂ ਫੇਰ ਵੀ ਆਪਾਂ ਤੁਹਾਡੇ ਤੋਂ ਅੱਜ ਜਾਇਜ਼ ਪੈਸੇ ਲਵਾਂਗੇ, ਬੇਫਿਕਰ ਹੋ ਜਾਓ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ ਹਾਂ, ਠੀਕ ਹੈ।
ਠੀਕ ਹੈ ਵੀਰੇ, ਬਹੁਤ ਵਧੀਆ, ਧੰਨਵਾਦ।
ਕੁਆਲਿਟੀ ਕਿੱਦਾਂ ਵਧੀਆ ਲੱਗੀ?
ਮੈਂ ਐਂਡ ਲਾਤਾ ਵੀਰੇ ਬਹੁਤ।
ਠੀਕ ਲੱਗੀ? ਚਲੋ ਧੰਨਵਾਦ।